ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਿਆ ਸੋਚਣਾ ਹੋਈ ਜੇ ਸੋਚੇ ਲਖਵਾਰ ਛੁਪਿਆ ਚੁਪਨਾ ਹੋਈ ਜੇ ਨਰ ਹਿਰਦਾਰ ਸੁਖਿਆ ਸੁਖ ਨਾ ਕਰੀ ਜੇ ਬਨਾ ਪ੍ਰਿਆ ਪਰ ਸਾਹਸ ਸੇ ਪੌ ਲਖੇ ਤ ਇਕ ਨ ਚੱਲੇ ਨਾਲ ਕੇਵ ਸਚਿਆਰਾ ਹੋਈਐ ਕਿ ਕੁੜਾ ਨਤ ਪਰ ਮੁਕਮਰ ਜਾਏ ਚਲਣਾ ਨਾਲ ਲਿਖਿਆ ਨਾ ਹੁਕਮੇ ਹੋਵਨ ਆਕਾਰ ਹੁਕਮ ਨਾ ਕੇ ਆ ਜਾਏ ਹੁਕਮੇ ਹੋਵਨ ਜੀ ਹੁਕਮ ਲਾਇਟ ਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਏ ਟਿਕਨਾ ਹੁਕਮੇ ਬਖਸ਼ੀ ਸਰ ਇੱਕ ਹੁਕਮੇ ਤਦਾਂ ਪਵਾਈਆ ਹੁਕਮਾ ਅੰਦਰ ਤਪ ਕੋ ਬਾਹਰ ਕਮ ਨਾ ਕੋਏ ਨਾਨਕ ਹੁਕਮ ਮੈਂ ਜੇਜਾ ਤੰਮ ਮੈਂ ਕਹਿ ਨ ਕੋਇ ਗਾਵੇ ਕੋ ਤਾਰ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਣੇ ਮੂਸਾ ਗਾਵੇ ਕੋ ਗੁਣ ਹੋੜਿਆ ਆਚਾਰ ਗਾਵੇ ਕੋ ਵਿਦਿਆ ਵੇਖਾ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀਵ ਹੈ ਫਿਰਦੇ ਗਾਵੇ ਕੋ ਜਾਪੈ ਦਿੱਸਦ ਕਾਵੇ ਕੋ ਵੇਖੇ ਹਾਥਰਾ ਹਦੂ ਕਤਨਾ ਕਤੇ ਨਾ ਪਾਵੇ ਤੋ ਕਤ ਕਤ ਕਤੇ ਕੋਟੀ ਕੋਟ ਕੋ ਡੇਦਾ ਦੇ ਲੰਦ ਦਿੱਕਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੇ ਹਕਮ ਚਲਾਏ ਰਾਉ ਨਾਟਕ ਰਿਸੈ ਵੇ ਪਰਵਾ ਸਾਚਾ ਸਾਬ ਸਾਚ ਨਾਏ ਆਖਿਆ ਕੋ ਰੇ ਤਾਤਾਰ ਫੇਰ ਕੇ ਅਗਰ ਕੀਆ ਜਿਤ ਤੁਸੈ ਦਰਬਾਰ ਮੋਹ ਕੇ ਬੋਲਣ ਬੋਲਿਆ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਾ ਵੜਿਆਏ ਵਿਚਾਰ ਕਰਮੀਆਂ ਕੱਪੜਾ ਨਦਰੀ ਮੁਖ ਦੁਆ ਨਾਨਕ ਇਹ ਜਾਣੀਐ ਸਭ ਆਪ ਤੇ ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਅੰਦਰਿੰਜਨ ਸੋਏ ਜਿਸ ਵ્યા ਤਿਨ ਪਾਇਆ ਮਾਨ ਨਾਨਕ ਗਾਵੇ ਹੈ ਗੁਣੀ ਨਿਧਾਨ ਗਾਵੇ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੋਂ ਗੁਰਮੁਖ ਵੇਦਨ ਗੁਰਮੁਖ ਰਿਆਸ ਸੁਮਾਈ गुर ईश्वर गुर गोर गुर पार्वती माई जे ना आख नाइ कहाणा ख़तम नाता सोम विसर नेण भाणे कहनाए करी ਜੇ ਤਿਸ ਰਤੁ ਪਾਈ ਵੇਖਾ ਵੇਣ ਕਰਮਾ ਕੇ ਬਿਨਾ ਨਹੀਂ ਬਾਤ ਵਿੱਚ ਰਤੁ ਨਿਰਜਵਾਹ ਰਾਮਾ ਲਖ ਜੇ ਜਿਵਨ ਕੋ ਤੇ ਸਿਕਸਾਈ ਗੁਰਾਇਤਿ ਦੇਹ ਬੁਝਾਈ ਸਬਨਾ ਜੀਆਂ ਕਾ ਤੇ ਕੁਦਤਾ ਸੋ ਮੈਂ ਬਿਸਰ ਨ ਜਾਇ ਜੇ ਜਿਵ ਵਿਚਾਰੇ ਆਰਜਾਈ ਹੋਰ ਸੁਣੀ ਹੋਇ ਨਵਾ ਖੰਡਾ ਵਿੱਚ ਜਾਣਿਆ ਚਲੈ ਸਤ ਕੋਈ ਚੰਗਾ ਨਾਰ ਖਾਇਕੈ ਜਸ ਕੀਰਤ ਜਗਲੇ ਜੇ ਕਿਸ ਨਦਰ ਨਾ ਵਈ ਤਾ ਬਾਤ ਨ ਪੁੱਛੇ ਕਿ ਕੀਟਾ ਅੰਦਰ ਘਿਟਕਰ ਦੋਸੇ ਦੋਸ ਤਰੇ ਨਾਰਕ ਨਿਰਗੁਣ ਗੁਣ ਕਰੇ ਗੁਰਵੰਤੈਰਾ ਗੁਣ ਤੇ ਤੇਹਾ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਤਰੇ ਸੁਣਿਆ ਸਿੱਧ ਪੇ yeah uh -huh. tak ਪਰਵਾਣ ਪੰਚ ਪਰਦਾ ਪੰਚੇ ਪਾਵੈ ਦਰਗਹਿ ਮਾਰ ਪੰਚਾ ਸੁਹੈ ਦਰ ਰਾਜਾ ਪੰਚਾ ਕਾ ਗੁਣ ਇਕ ਤਿਆਰ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨਾ ਸੁਮਾਤ ਦੌਲ ਧਰਮ ਦਇਆ ਕਾ ਤ ਸੰਤੋਖਾ ਥਾ ਭਿ ਰਖਿਆ ਜਨ ਜੇ ਕੋ ਕੋ ਚੈ ਬੋਏ ਸਚਿਆ ਧਰ ਲਾ ਉੱਪਰ ਕੇ ਤਾ ਭਾਰ ਧਰਤੇ ਹੋਰ ਉਪਰ ਹੋਰ ਤਿੱਤੇ ਭਾਰ ਤਲ ਕਰਨ ਜੋਰ ਜਿਹਾ ਜਾ ਕਰੇਗਾ ਕੇਨਾ ਸਤਨਾ ਲਿਖਿਆ ਥੋੜੀ ਕਲਾ ਧੋ ਲੇਖਾ ਲਿਖ ਜਾਲ ਕੋਇ ਲੇਖਾ ਲਿਖਿਆ ਕੀ ਤੀ ਦਾਤ ਜਾਨ ਕੋਣ ਪੂਤ ਕੀਤਾ ਤੁਸਾ ਵੇਖ ਕੁਆ ਤਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਾ ਵਿਚਾਂ ਵਾਰਨ ਜਾਵਾ ਇੱਕ ਵਾ ਜੋ ਤੁਧ ਭਾਵੈ ਸਾਈ ਮਹਕਾਰ ਤੂੰ ਸਦਾ ਸਲਾਮਤ ਨਿਰਕਾਰ ਅਸੰਖ ਜਪ ਅਸੰਖ ਕਿਰਪਾਓ ਅਸੰਖ ਪੂਜਾ ਅਸੰਖ ਤਪਤਾ ਅਸੰਖ ਅੰਤ ਮੁਖ ਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਅਸੰਖ ਦਾਤਾ ਅਸੰਖ ਸੂਰ ਮੁ ਭਗ ਸਾ ਅਸੰਖ ਮੋਦ ਨਿਵਲਾਇਤਾ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਜਮਾਇਕ ਜੋ ਤੁਧ ਭਾਵੈ ਸਾਈ ਤਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਅਰਾਮਕੋਰ ਅਸੰਖ ਕਮਰ ਕਰ ਜਾਏ ਜੋ ਅਸੰਖ ਗਲਵੜ ਹਤਿਆ ਖੁਮਾਈ ਅਸੰਖ ਬਾਪੇ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰ ਹੈ ਅਸੰਖ ਮਲੇ ਜਮ ਅਸੰਖ ਨੰਦਨ ਫਿਰ ਕਰੇ ਪਾਰ ਨਾਲ ਕੋ ਨੀਚ ਕਹੈ ਵਿਚਾਰ ਦੁਆਰੇ ਨ ਜਾਏ ਕੋ ਆਤਮ ਜਉ ਤਦ ਭਾਵੈ ਸਾਈ ਭੇਕਾਰ ਧੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਆਗਮ ਆਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਾਲਾ ਅਖਰੇ ਗਿਆਨ ਕੇ ਗੁਰਗਾ ਅਖਰੇ ਲਿਖਣ ਬੋਲ ਬਾਂ ਅਖਰਾ ਸਿਰ ਸੰਜੋਗ ਵਖਾਂ ਜਿਨ ਕੈ ਲਿਖੈ ਤੇ ਸਿਰ ਨਾਹੀ ਜੇ ਉਹ ਫਰਮਾਇ ਤੇ ਉਹ ਤਿਲ ਪਾਏ ਜੇਤਾ ਕੀਤਾ ਤੇਤਾ ਨਾਉ ਬਣ ਨਾ ਲੈ ਨਾਈ ਕੋਤੋ ਕੁਦਰਤ ਕਹ ਕਹਾਵੇ ਚਾਨ ਦਵਾਰ ਨਜ ਤੋ ਤਪਾਵੇਂ ਸਾਈਂ ਤਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਬਾਣੀ ਧੁਤੇ ਉਤਰ ਸੁਖੇ ਮੋਤ ਪਲੇਦੇ ਕੰਬੜ ਹੋਏ ਦੇਸਾ ਹਰਿਆ ਹੋਤਵੇ ਭਰੀਏ ਮਤ ਪਾਪਾ ਕੈ ਸੰਗ ਉਹ ਧੋਪਾ ਨਾ ਕਰਨ ਪੁਨੀ ਪਾਪੀ ਆਖਣ ਲਾਇ ਕਰ ਕਰ ਕਰਨਾ ਵਿਖਲਾ ਜਾ ਆਪੇ ਬੀਜ ਆਪੇ ਖਾ ਨਾਨਕ ਰਖਮੀ ਆਉ ਜਾ ਤੇਰਤ ਤਪ ਤੇ ਆਦਤ ਦਾ ਜੇ ਕੋ ਪਾਵੈ ਦਿਲ ਕਾਮਾਨ ਸੁਣਿਆ ਮੰਨਿਆ ਮਨ ਕੀ ਤਾ ਭਾਉ ਅੰਤਰਗਤ ਦਿੱਤ ਮਰਨਾ ਸਾਬ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੁਰ ਕੀਤੇ ਭਵੇ ਸਵਾਸਤ ਬਾੜੇ ਪਰਵਾਹ ਸਤ ਸਵਾਦ ਸਦਾ ਮਨ ਜਾ ਕਵਲ ਸਵੇਲਾ ਵਕਤ ਕਵਣ ਕਵਣ ਤਿਤ ਕਮਨਵਾਰ ਕਵਣ ਸਰਤੇ ਮਾ ਕਵਣ ਜਿਤ ਹੋਆ ਆਕਾਰ ਵੇਲਾ ਬਈਆ ਕਿੰਤੀ ਜੇ ਹੋਵੇ ਲੇਖ ਤੁਰਾ ਵਕਤ ਨਾ ਪਾਇਓ ਕਾਦੀਆ ਤਨ ਮਨ ਕੋਈ ਜਾਗਰਤਾ ਸਿਰ ਠੀਕੋ ਸਾਜੇ ਆਪੇ ਜਾਗ ਰੋਈ ਕਿਵ ਕਰ ਆਕਾ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖ ਸਭ ਕੋ ਆਖੇ ਇਕ ਤੂ ਇਕ ਸਿਆਰਾ ਵੱਡਾ ਸਾਹਿਬ ਵੱਡੇ ਨਾਹੀ ਕੀਤਾ ਜਾ ਕਾ ਹੋਵੈ ਨਾਰਥ ਜੇ ਕੋ ਆਪ ਜਾਣੇ ਅਗੇ ਗਿਆ ਨਾ ਹੋਇਆ ਪਾਤਲ ਪਾਤਲ ਅਗਾਸੇ ਅਗਾਸ ਔੜਥ ਔੜ ਭਾਤਕੇ ਕੈਨਿ ਖਵਾਇ ਸਤ ਪਠਾਰਾ ਕੈਤ ਕਿਤੇ ਬਾਸਲ ਇਕ ਤਾਤ ਲੇਖਾ ਪੇ ਜਾਣਿਆ ਤੁ ਸਾਲਾ ਹੀ ਸਾਲਾ ਹੈ ਤੇਤੀ ਸੁਰਤ ਨ ਪਈਆ ਨਦੀਆਂ ਅਤੇ ਵਾਹ ਭਾਵੇਂ ਸਮੰਦ ਨ ਜਾਣੀਐ ਸਮੰਦ ਸਾ ਸੁਲਤਾਨ ਗਿਰਹਾ ਤੇ ਤਿਮਾਰ ਤੱਕ ਕਿਹੜੀ ਤੁਲ ਨ ਹੋਵਨੇ ਜੇਤ ਮਨੋ ਨ ਵਿਸਰੈ ਆਤਨਾ ਸਿਫਤੀ ਕਹਿਣ ਨੰਤ ਆਤਨਾ ਕਰਨਾ ਦੇਣ ਨੰਤ अंत ना देखण सुन अनंत अंत ना जाते क्या मनवंत अंत ना जापे कीता आकार अंत ना जापे पारवार अंत कारण कहते मिल आए ताकि अंत ना पाए जाहे ये अंत ना ਜਾਣਾ ਦੇਵੜ ਤੂੰ ਚਾਹੋਵੇਂ ਕੋਈ ਤਿਸ ਉੱਚੇ ਕੋ ਜਾਣ ਸੋਏ ਜੇਵੜ ਆਪ ਤੜੇ ਦਾ ਆਪ ਨਾਨਕ ਨਦਰੀ ਕਰਮੀ ਦਾ ਬੋਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਤਮਾਏ ਕਹਤੇ ਮੰਗਾ ਜੋਤ ਕਪਾਲ ਕਹਤੇ ਅਗੜਤ ਨਹੀਂ ਵਿਚਾਰ ਕਹਤੇ ਖਾ ਵੇ ਕਰ ਕੇ ਤੇ ਲਨ ਕਿਰਪਾ ਹੈ ਕੇਤੇ ਮੂਰਖ ਖਾਈ ਖਾਈ ਕੇਤੇ ਆ ਦੁਖ ਭੂਖ ਸਦਮਾਰ ਐ ਪੈਦਾ ਤੇਰੇ ਦਾਤਰ ਬੰਦ ਖਲਾਸੀ ਭੜਾ ਗੁਏ ਔਰ ਆਖ ਨਾ ਸਕੈ ਕੋਏ ਜੇ ਕੋ ਖਾਇ ਕ ਆਖ ਲਪਾਇ ਬਹੁ ਜਾਣੇ ਜਿਤਿਆ ਮੋਏ ਖਾਇ ਆਪੇ ਜਾਣ ਆਪੇ ਦੇ ਆਖੇ ਸਹਿ ਭੈ ਕੇ ਜਿਸ ਨੂੰ ਬਖਸ਼ੇ ਸਿਖਤ ਸਲਾਮ ਨਾਨਕ ਬਾਦਸ਼ਾਹੀ ਬਾਦਸ਼ਾਹ ਅਮੁਲ ਗੁਣ ਅਮੁਲ ਵਾਪਾਰ ਅਮੁਲ ਵਪਾਰੀ ਕਮਲ ਪੰਡਾਰ ਅਮੁਲ ਆਵ ਕਮਲ ਜਾਏ ਅਮੁਲ ਭਾਏ ਅਮੁਲ ਅਮੁਲ ਧਰਮ ਅਮੁਲ ਦੇ ਬਾਣ ਅਮੁਲ ਤੁਲ ਅਮੁਲ ਪਰਵਾਣ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫੁਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਪ ਆਖਰੇ ਮਿਲਾਈ ਆਖੇ ਵੇਦ ਪਾਠ ਪੁਰਾਣ ਆਖੇ ਬੜੇ ਕਰੇ ਆਖੈ ਬ੍ਰਹਮ ਆਖੈ ਇੰਦ ਆਖੈ ਗੋਪੀ ਤੇ ਗੋਵਿੰਦ ਆਖੈ ਈਸਰ ਆਖੈ ਸਿੱਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨ ਆਖੈ राग परे स ਅਤ ਗਾਵਨ ਸਾਧ ਵਿਚਾਰੇ ਗਾਵਨ ਜਤੇ ਸਤੇ ਸੰਤੋਕੇ ਗਾਹੈ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇ ਦਾਨਾ ਲੈ ਗਾਵੈ ਮੋਹਣੀਆ ਮਨ ਮੋਹ ਸੁਰਗਾ ਮਚ ਪਿਆ ਲੈ ਗਾਵਨ ਰਤਨ ਪਾਏ ਤੇਰੇ 86 ਤੀਰਤ ਨਾਲੇ ਗਾਵੈ ਜੋਤ ਰਾਹ ਖਾਣੀ ਤਾਰੇ ਰਾਹ ਖੰਡ ਮੰਦਨ ਵਰ ਪੰਡਾ ਕਰ ਕਰ ਰੱਖੇ ਤਾਰੇ ਸੇ ਤੁਧਨੋ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਸਾਲੀ ਘੋਰ ਕੇ ਤੇਰਾ ਸੇ ਮੈਂ ਕਿਤਨਾ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਰਾਜਾ ਸਾਚੇ ਨਾਹੀਂ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਨ ਸੀ ਮਾਇਆ ਜਿਨੂ ਪਾਈ ਕਰ ਕਰ ਵੇਖਾ ਕੀਤਾ ਪ੍ਰਾਪਤ ਜਿਉ ਤਿਦਿ ਵੰਡਾਈ ਜੋਤ ਸੁਭਾਵਾਂ ਸਵੀਕਰਸੀ ਭੁਗਮਨਾ ਕਰਨ ਜਾਇ ਸੋ ਪਾਤਸ਼ਾਹਾਂ ਸਭ ਪਾਤਸ਼ਾਹਾਂ ਤਾਨਪੁਰ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਤਿਆਗ ਕੀ ਕਰੇ ਬੇ ਭੂਤ ਖਿੰθαਕਾਰ ਕੋ ਰਿ ਕਾਇ ਜੁਗਤ ਡੰਡਾ ਪ੍ਰਤੀਤ ਆਏ ਬਲਤੇ ਸਰਜਮਾਤੇ ਮਨ ਜੀਤਾ ਜਗ ਜੀਤਾ ਆਦੇਸਤ ਸੇ ਆਦੇਸ ਆਤ ਅਨੀਲ ਅਨਾਤ ਅਨਾਤ ਜੁਗ ਜੁਗ ਇੱਕ गत ज्ञान दिया भंडार कट कट वाजन आप नाथ नाते सब जाके हृदय सिद्ध अवरा साथ संयोग वियोग द्वकार चला है लेके आवे पाद आदे सत से आदे से ताद अनिल अनाद अनाद जुग जुग एको इस एका भाई जुगत वे आई ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੇ ਬਾਣ ਜਿਵ ਤਿਸ ਭਾਵੈ ਤਿਵੇਂ ਚਲਾਵੇ ਜਿਵ ਹੋਵੇ ਫੁਰਮਾਨ ਓ ਵੇਖੈ ਉਹਨਾ ਨਦਰ ਨਾ ਆਵੇ ਬੋਤਾ ਏਵ ਦਾਣ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਦ ਜੁਗ ਜੁਗ ਏਕੋ ਵੇਸ ਆਸਣ ਲੋਇ ਜਿ ਪਾਇਆ ਸੋ ਇੱਕ ਔਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਰ ਆਦੇਸ ਤੇ ਆਦੇਸ ਆਦ ਅਨਿਰਧਨਾਦ ਅਨਾਹਦ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਭੋ ਲਖੋ ਹੈ ਲਖ ਹੋਵੇ ਲਖੀਸ ਲਖ ਲਖ ਗੇੜਾ ਆਖੀ ਹੈ ਏਕ ਨਾਮ ਜਗਤੀਸ ਇਕ ਰਹਿ ਪਤ ਪਵਣਿਆ ਚੜੀਏ ਹੋਏ 21 ਸੁਣ ਜੱਲਾ ਆਕਾਸ਼ ਕੀ ਕੀਟਾ ਆਈ ਰੇ ਸੁ ਨਾਨਕ ਨਦਰੇ ਪਾਇਆ ਕੁੜੀ ਕੁੜਕੇ ਸੇ ਆਖਣ ਜੋ ਚਪੈਨਾ ਤੇ ਰੁੱਤੇ ਤਿਤੇ ਵਾਣ ਪਵਣ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੇ ਥਾਂ ਪਰਖੀ ਤੁਸਾ ਤਿਸ ਵਿੱਚ ਜਿਹ ਜਗਤ ਕੇ ਰਖ ਤਿਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਸਰਕਾਰ ਤਿਥੈ ਸਹੁ ਨ ਪੰਚ ਪਰਵਾ ਨਦਰੇ ਕਰਮ ਪਵੈ ਅੱਜ ਪਕਾਏ ਅੱਧੇ ਪਾਏ ਨਾਨਕ ਗਿਆ ਜਾਂਦੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰ ਕਹਤੇ ਕੌਣ ਪੜੇ ਵਸੰਤ ਕਹਤੇ ਕਾ ਮਹੇਸ ਕਹਤੇ ਬ੍ਰਹਮੇ ਕਾ ਅੰਤ ਕਿਹੜੀ ਰੂਪ ਰੰਗ ਕੇਸ ਕਹਤੇ ਆਕਰਮਣੀ ਮੇਰ ਕਹਤੇ ਕਹਤੇ ਤੂਪ ਦੇਸ ਕਹਤੇ ਇਹ ਚਦਸੂ केते केते मंडते से केते सिद्ध बुद्ध नाथ केते केते देवी देश केते देव दानव मुन्न केते केते रतन समुद्र केतिया कानी केतिया बानी केते पाप मरिंदर केतिया सुर्ति सेव केते नाड़ अंत ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਬਨੋਦ ਗੁਰ ਅਨੰਦ ਚਰਮ ਖੰਡ ਕੀ ਬਾਣੀ ਰੂਪ ਤਿਥੈ ਘਾਟਿ ਘੜੀਏ ਬੋਤਨੂ ਤਾਂ ਕਿ ਅਗਲਾ ਖਤੀਆ ਨਾ ਜਾਏ ਜੇ ਕੋ ਕਹਿ ਕਿਛੁ ਅਚਿਤਾਏ ਤਿਥੈ ਘੜੀਏ ਸੁਰਤ ਮਤਮਨ ਗੁਤਿ ਤਿਥੈ ਘੜੀਏ ਸੁਰਾ ਫਿਦਾ ਕੀ ਸਤਿ ਕਰਮ ਖੰਡ ਕੀ ਬਾਣੀ ਜੋ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੋਤ ਮਾ ਬਲਸੂਰ ਤਿਨ ਮੈਂ ਰਾਮ ਰਿਆ ਪਰਪੂਰ ਤਿੱਥਾ ਸਿਤੋ ਸੀਤਾ ਮੈਂ ਮਾਵਾਇ ਤਾਂ ਕੇ ਰੂਪ ਨਾ ਕਤਨੇ ਜਾਏ ਨਾ ਹੋਏ ਮਰੈ ਨਾ ਠਾਕੇ ਜਾਏ ਜਿਨ ਕੈ ਰਾਮ ਉਸੇ ਮਨ ਮਾਏ ਤਿੱਥਾ ਭਗਤ ਸਹਿ ਕੇ ਲੋ ਕਰਹਿ ਅਨੰਦ ਸਚਾ ਮਨ ਸੋਏ ਅਚ ਖੰਡ ਵਸਦ ਕਾ ਕਰ ਕਰ ਵੇਖੇ ਨਦਰ ਮਿਹਾਰ ਤਿਥੈ ਖੰਡ ਮੰਦਰ ਵਰ ਭੰਡ ਜੇ ਕੋ ਕਥੈ ਤਾ ਅਨੰਤ ਤਿਥੈ ਲੋ ਲੋ ਕਾ ਕ ਜਿਵ ਜਿਵ ਹੁਕਮ ਤੇ ਵਹਿ ਤਿਨਕਾਰ ਵੇਖੇ ਵਿਗ ਸੈ ਕਰ ਵਿਚਾਰ ਨਾਨਕ ਕਤਲਾ ਕਰਦਾ ਸਰ ਜਤ ਭਾਰਾ ਤੇ ਸੁਨਿਆ ਵੇਧ ਇਤਿਆ ਪੌਕਲਾ ਅਗਨ ਤਪ ਤਉ ਬਾਂਡਾ ਭਉ ਅਮਰਤ ਤਿਤ ਢਾਲ ਘੜਿਆ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸੋ ਪਾਵਣ ਗੁਰੂ ਪਾਣੀ ਪਤਾ ਮਾਤਾ ਧਰਤ ਮਾਤ ਦਿਵਸ ਰਾਤ ਦੋਇ ਦਾਇ ਦਾਇਆ ਖੇਲਾ ਸਭ ਨ ਜਗਤ ਜਨੇ ਆਇਆ ਹੋਰ ਦੁਰੀ ਆਇਆ ਵਾਚੈ ਧਰਮ ਹਜ਼ੂਰ ਕਰਮੀ ਆਤਮਾ ਆਪਣੇ ਕੇ ਨੈਰਕ ਦੂਰ ਜਿਨੇ ਨਾਮਤ ਆਇਆ ਗਏ ਮਸਕਦ ਘਾਨ ਨਾਨਕ ਤੇ ਮੁਕਜ ਦੇ ਚੁੱਤੇ ਨਾਂ ਜਿਨੇ ਨਾਮ ਧਿਆਇਆ ਗਏ ਮਸ਼ਕਤ ਘਾਲ ਨਾਨਕ